ਔਰਤਾਂ ਨੂੰ ਨਾਲੇ ਸ਼ਹੀਦ ਕਰ ਦਿੱਤਾ ਜਾਂਦਾ ਸੀ, ਨਾਲੇ ਮਾਰ ਦਿੱਤਾ ਜਾਂਦਾ ਸੀ। ਜੇ ਕੋਈ ਸਾਡਾ ਦਲਿਤ ਸਮਾਜ ਦਾ ਵਿਅਕਤੀ ਮਰ ਜਾਂਦਾ ਸੀ ਤਾਂ ਸਾਡੀਆਂ ਔਰਤਾਂ ਨੂੰ ਨਾਲ ਫੂਕਿਆ ਜਾਂਦਾ ਸੀ। ਪਰ ਡਾਕਟਰ ਬੀ ਆਰ ਅੰਬੇਦਕਰ ਨੇ ਸੰਵਿਧਾਨ ਦੇ ਵਿੱਚ ਹੱਕ ਲੈ ਕੇ ਦਿੱਤਾ ਕਿ ਇਹ ਨਹੀਂ ਹੋਣਾ। ਤੁਹਾਨੂੰ ਪਤਾ ਹੈ ਕਿ ਸਾਡੇ ਮੰਦਰਾਂ ਦੇ ਵਿੱਚ ਸਾਨੂੰ ਵੜਨ ਨਹੀਂ ਦਿੱਤਾ ਜਾਂਦਾ। ਕਿਸੇ ਮੰਦਰ ਦੇ ਵਿੱਚ ਸਾਡੀ ਔਰਤ ਨਹੀਂ ਸੀ ਵੜ ਸਕਦੀ। ਸਾਡੇ ਸਿਰਾਂ ਤੇ ਖੱਬ ਲੱਗੇ ਹੋਏ ਸੀ, ਸਾਡੇ ਪਿੱਛੇ ਝਿੰਗ ਲੱਗੀ ਹੋਈ ਸੀ। ਪਰ ਦੁੱਖ ਦੀ ਗੱਲ ਇਹ ਹੈ, ਡਾਕਟਰ ਬੀ ਆਰ ਅੰਬੇਦਕਰ ਨੇ ਐਡੇ ਅਧਿਕਾਰ ਲੈ ਕੇ ਦਿੱਤੇ, ਆ ਨਜ਼ਰ ਕੀ ਆ ਰਿਹਾ? ਅੱਜ ਘੱਟ ਗਿਣਤੀ ਦੇ ਲੋਕ ਨੇ, ਅੱਜ ਨਜ਼ਰ ਨਹੀਂ ਆ ਰਹੇ ਉਹ ਲੋਕ ਜਿਹੜੇ ਉਹਦੀਆਂ ਦਿੱਤੀਆਂ ਹੋਈਆਂ ਇਹ ਸਾਰੀਆਂ ਤਾਕਤਾਂ ਅੱਜ ਵਰਤ ਰਹੇ ਨੇ। ਬੜੇ ਅਧਿਕਾਰ ਨੇ। ਜਦੋਂ ਡਾਕਟਰ ਬੀ ਆਰ ਅੰਬੇਦਕਰ ਨੇ 1927 ਦੇ ਵਿੱਚ ਲੰਡਨ ਦੇ ਵਿੱਚ ਜਾ ਕੇ ਫੈਸਲਾ ਕੀਤਾ ਸੀ ਕਿ ਮੈਨੂੰ ਅਧਿਕਾਰ ਦਿਓ।